ਉਦਾਂ ਤੇ ਤੁਸੀਂ ਸਤਕਾਰ ਕਮੇਟੀ ਵਾਲਿਆਂ ਗਾਲਾਂ ਕੱਢੀ ਜਾਂਦੇ ਮੈਨੂੰ ਕਹਿੰਦੇ ਮਾਵਾਂ ਭੈਣਾਂ ਦੀਆਂ ਸਾਰੇ ਰਾਹ ਗਾਲਾਂ ਕੱਢੀ ਗਈ ਕਹਿੰਦੇ ਫਿਰ ਜਦੋਂ ਇੰਨੀਆਂ ਗਾਲਾਂ ਮੇਲੂ ਪਈਆਂ ਪਿਓ ਨੂੰ ਜਿਹੜਾ ਪਿਓ ਪੱਗ ਲਾਈ ਸੀ ਨਾ ਜਿੰਨੇ ਉਹਨੂੰ ਇੰਨੀਆਂ ਗਾਲਾਂ ਕੱਢੀਆਂ ਕੱਢੀਆਂ ਪਤਾ ਚੋਲੇਆਂ ਵਾਲਿਆਂ ਨੇ ਅਸੀਂ ਆ ਪੰਥ ਦੇ ਠੇਕੇ ਦਾ ਅਸੀਂ ਆ ਵੱਡੇ ਸਿੱਖ ਅਸੀਂ ਆ ਬਾਬੇ ਅਸੀਂ ਦੱਸਾਂਗੇ ਸਤਿਕਾਰ ਕੀ ਚੀਜ਼ ਐ ਅਸੀਂ ਦੱਸਾਂਗੇ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਿਵੇਂ ਕਰਨਾ ਕਹਿੰਦੇ ਜਦੋਂ ਉਹਨੇ ਇਦਾਂ ਇਦਾਂ ਮੇਰੀ ਬੇਇੱਜ਼ਤੀ ਹੋਈ ਨਾ ਫਿਰ ਉਥੋਂ ਕਹਿੰਦੇ ਉਹਨੇ ਪਿਓ ਵੱਲੋਂ ਗਾਣਾ ਲਿਖਿਆ ਸੀ ਕਹਿੰਦੇ ਮਿੰਟ 'ਚ ਐਂ ਫੋਨ ਤੇ ਲਿਖਿਆ ਦਿੱਲੀ ਜਾਂਦੇ ਆ ਮੈਨੂੰ ਗਾਲ੍ਹਾਂ ਕੱਢ ਰਹੇ ਸੀ ਕਹਿੰਦੇ ਉਦੋਂ ਉਦੋਂ ਫਿਰ ਇਹਨੇ ਮੈਨੂੰ ਕਿਹਾ ਸੀ ਦਸ ਪੁੱਤ ਤੇਰਾ ਹੈਡ ਡਾਉਨ ਕਾਸ ਤੋਂ ਉਨੇ ਆ ਜਿਹੜਾ ਸੀ ਨਾ ਚੰਗਾ ਪਾਲਾ ਹੱਸਦਾ ਸੀ ਮੌਨ ਕਾਸ ਤੋਂ ਆ ਜਿਹੜੇ ਦਰਵਾਜ਼ੇ ਵਿੱਚ ਬੋੜ ਚੱਕੀ ਖੜੇ ਆ ਮੈਂ ਚੰਗੀ ਤਰ੍ਹਾਂ ਜਾਣਦਾ ਕੌਣ ਕਾਸ ਤੋਂ ਗੇਟ ਅੱਗੇ ਬੋੜ ਲੈ ਕੇ ਖੜੇ ਸੀ ਤੇ ਮਗਰ ਮੱਝ ਤੇ ਹੰਝੂ ਵਹਾਉਂਦੇ ਐ ਜਦੋਂ ਅਗਲਾ ਮਰ ਜਾਂਦਾ ਕਹਿੰਦੇ ਬੰਦਾ ਹੀ ਬੜਾ ਚੰਗਾ ਸੀ ਇਹ ਤੇ ਪੰਜਾਬ ਦਾ ਪੁੱਤ ਸੀ ਤੁਹਾਡੇ ਲਈ ਦੇ ਕਦਾਰ ਸੀ ਜੀ ਅੱਜ ਪੰਜਾਬ ਦਾ ਪੁੱਤ ਬਣ ਗਿਆ ਗਿਆ ਹਲਾਕੇ ਰਖਦਾ ਸੀ ਉਹਦੇ ਅੰਦਰ ਤੋਂ ਜੋ ਨਿਕਲਿਆ ਮੇਰੇ ਨਾਲੋਂ ਵੱਧ ਚਲੋ ਤੁਸੀਂ ਤੇ ਗੀਤ ਤੁਹਾਨੂੰ ਤੇ ਜਾਦ ਹੋਣਾ ਹੈਗੀ ਇਹ ਮੁੰਡਿਆਂ ਤੇ ਬਹੁਤਿਆਂ ਨੂੰ ਤੇ ਦੱਸ ਦੱਸ ਪੁੱਤ ਤੇਰਾ ਹੈਡ ਡਾਊਨ ਕਾਸ ਤੋਂ ਚੰਗਾ ਪੜਾ ਹੱਸਦਾ ਸੀ ਮੌਨ ਕਾਸ ਤੋਂ ਆ ਕਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ ਮੈਂ ਚੰਗੀ ਤਰ੍ਹਾਂ ਜਾਣਦਾ ਕੌਣ ਕਾਸ ਤੋਂ ਕੁਝ ਇੱਥੇ ਚੰਦੀ ਚਮਕਾਉਣਾ ਚਾਹੁੰਦੇ ਨੇ ਕੁਝ ਤੈਨੂੰ ਫੜ ਥੱਲੇ ਬੋਲੋ ਲਾਉਣਾ ਚਾਹੁੰਦਾ ਕੁਝ ਕੁਝ ਨੇ ਆਏ ਇੱਥੇ ਭੁੱਖੇ ਫੇਮ ਦੇ ਨਾਮ ਲੈ ਕੇ ਤੇਰੇ ਅੱਗੇ ਆਉਂ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹਤੇ ਵੱਡੇ ਬੰਦਿਆਂ ਦੇ ਨਾਲ ਨਾ ਆਡਾ ਲੈ ਕੇ ਨਾਮ ਬਣਾਉਂਦੇ ਆਪਾਂ ਉਦਾਂ ਤੇ ਨਾਮ ਹੁੰਦਾ ਨਹੀਂ ਪਰ ਟੌਰ ਪਤਾ ਕਰਵੇਂ ਬਣਾਉਂਦੇ ਆ ਸਿੱਧੂ ਦੀ ਮਾਂ ਨੇ ਮਾਫੀ ਮੰਗ ਲਈ ਓਏ ਚੁਕਾਤਾ ਨਾ ਅੜ ਅੜਿਆ ਨਹੀਂ ਪਰ ਕਮਾਲ ਦੀ ਗੱਲ ਹੈ ਬੰਦੇ ਨੇ ਨਾ ਗੁੱਸਾ ਤੇ ਰੱਖਿਆ ਹੋਣਾ ਪਰ ਕਈ ਮਹੀਨਿਆਂ ਬਾਅਦ ਆ ਜਦੋਂ ਗੀਤ ਆਇਆ ਸੀ ਇਹਨੇ ਤਰਥੱਲੀ ਬਚਾ ਲਈ ਸੀ ਫਟੀਆਂ ਲੈ ਕੇ ਖੜਿਆਂ ਦੇ ਅੱਗੇ ਤੇ ਨਿੱਗਿਆ ਹੋਣਾ ਨਾ ਉਹਨਾਂ ਨੂੰ ਕੁਝ ਕਿਹਾ ਉਦੋਂ ਤੇ ਹੱਥ ਜੋੜ ਕੇ ਮਾਫੀ ਮੰਗ ਲਈ ਕਹਿੰਦਾ ਸੀ ਨਾ ਓਏ ਤੁਸੀਂ ਮੇਰੀ ਮਾਂ ਤੋਂ ਵੀ ਮਾਫੀ ਮੰਗਾ ਲੀ ਤੁਸੀਂ ਮੇਰੇ ਪਿਓ ਤੋਂ ਵੀ ਮਾਫੀ ਮੰਗਾ ਲੀ ਮੈਂ ਹੋਰ ਕੀ ਕਰਾਂ ਨਾਲੇ ਗਲਤੀ ਨਹੀਂ ਸੀ ਕੀਤੀ ਗਲਤ ਨਹੀਂ ਸੀ ਬੋਲਿਆ ਗੱਲ ਉਹਨੇ ਠੀਕ ਕੀਤੀ ਸੀ ਪਰ ਇਹਨਾਂ ਨੇ ਮਾਫੀ ਮੰਗਾਈ ਸੀ ਵੱਡੇ ਪੁੱਤ ਨੇ ਚਣਗੇ ਉਹਦੀਆਂ ਇੰਟਰਵਿਊ ਸੁਣਾਉਂ ਕਹਿੰਦਾ ਇਹ ਦੱਸਣਗੇ ਗੁਰੂ ਨਾਲ ਪਿਆਰ ਕਿੱਦਾਂ ਕਰਨਾ ਹੈ ਰੱਬ ਨਾਲ ਪਿਆਰ ਕਿੱਦਾਂ ਕਰਨਾ ਮੈਨੂੰ ਪਤਾ ਬਾਬਾ ਮੇਰਾ ਕੌਣ ਹੈ ਤੇ ਮੇਰਾ ਬਾਬੇ ਨਾਲ ਕੀ ਰਿਸ਼ਤਾ ਹੈ ਮੇਰੇ ਬਾਰੇ ਬਾਬਾ ਜਾਣਦਾ ਬਾਬੇ ਬਾਰੇ ਮੈਂ ਜਾਣਦਾ ਇਹ ਵਿਚੋਲੇ ਕੌਣ ਹੁੰਦੇ ਨੇ ਜਿਹੜੇ ਵਿਚਾਲੇ ਖੜੇ ਨੇ ਆ ਇਦਾਂ ਠੋਕ ਕੇ ਕਹਿੰਦਾ ਸੀ ਉਹ ਸੀ ਸਿੱਧੂ ਭੀੜ ਤੋਂ ਵੱਖਰਾ ਅਲੱਗ ਯਾਰ ਗਾਉਣ ਵਾਲੇ ਬੜੇ ਆਏ ਤੇ ਬੜੇ ਗਏ ਬੜੇ ਜੰਮੇ ਤੇ ਬੜੇ ਮਰੇ ਪਰ ਸੱਚ ਹੈ 21ਵੀਂ ਸਦੀ ਹੈ ਜਿਹੜੀ ਆ ਚੱਲਦੀ ਐਸ ਸਦੀ ਦਾ ਨਾਇਕ ਰਹੇਗਾ ਉਹ ਬੰਦਾ ਨਾ ਇੰਨੀ ਬੱਲੇ ਬੱਲੇ ਕਿਸੇ ਨੂੰ ਮਿਲਣੀ ਤੇ ਨਾ ਇੰਨਾ ਲੋਕਾਂ ਨੂੰ ਪਿਆਰ ਮਿਲਣਾ ਕਿਸੇ ਬੰਦੇ ਕਿਸੇ ਬੰਦੇ ਮੈਂ ਨਾ ਸੁਣੋ ਮੈਂ ਟੋਰਾਂਟੋ ਕੈਨੇਡਾ ਵਿੱਚ ਇੱਕ ਬੰਦੇ ਦੇ ਘਰੇ ਗਿਆ ਉਹ ਮੈਨੂੰ ਕਹਿੰਦਾ ਜੀ ਸਾਡੀ ਟੈਟੂ ਬਣਾਉਣ ਵਾਲੀ ਸ਼ਾਪ ਹੈ ਅੱਠ ਬੰਦੇ ਅੱਠ ਬੰਦੇ ਸਵੇਰ ਤੋਂ ਸ਼ਾਮ ਤੱਕ ਟੈਟੂ ਬਣਾ ਰਹੇ ਐ ਤੇ ਟੈਟੂ ਬਣ ਰਹੇ ਐ ਸਿਰਫ ਸਿੱਧੂ ਦੇ ਸਿੱਧੂ ਦਾ ਟੈਟੂ ਹਰ ਇੱਕ ਨੇ ਬਾਹ ਦੇ ਉੱਤੇ ਕੋਈ ਵੀ ਧਾਰਮਿਕ ਬੰਦਾ ਇੱਥੇ ਤੱਕ ਧਾਰਮਿਕ ਵੀ ਨਹੀਂ ਗਿਆ ਜਿੱਥੇ ਤੱਕ ਇਹ ਬੰਦਾ ਪਿਆ ਇਨੇ ਫਿੱਕੇ ਪਾਪ ਤੇ ਸਾਰੇ ਕਈ ਤੇ ਆ ਸਾਡੇ ਚੋਲੇਆਂ ਵਾਲੇ ਤੜਫੇ ਫਿਰਦੇ ਆ ਐਨਾ ਚੜਾਈ ਇਹ ਐ ਉਹਦੇ ਅਜੇ ਵੀ ਤੜਫਦੇ ਆ ਕਹਿੰਦੇ ਇੰਨੀ ਚੜਾਈ ਕਿਉਂ ਹੋਈ ਲੋਕੀ ਇੰਨਾ ਪਿਆਰ ਕਿਉਂ ਕਰਦੇ ਆ ਏਡੇ ਏਡੇ ਬੱਚੇ ਪਿਆਰ ਕਰਦੇ ਪਤਾ ਗੱਲ ਕੀ ਆ ਗੱਲ ਗਾਉਣ ਦੀ ਨਹੀਂ ਹੁੰਦੀ ਵੀਰੋ ਗੱਲ ਹੁੰਦੀ ਏ ਬੜਕ ਦੀ ਗੱਲ ਹੁੰਦੀ ਏ ਠੋਕ ਠੋਕ ਕੇ ਰੱਖਣ ਦੀ ਗਲਤ ਨੂੰ ਗਲਤ ਠੋਕ ਕੇ ਕਿਆ ਜੇ ਤੇਰੀ ਚੜ੍ਹਾਈ ਹੋ ਗਈ ਤੇ ਹੇਟ ਮਿਲਣੀ ਏ ਇੱਥੇ ਇੱਥੇ ਕੰਟਰੋਵਰਸੀ ਹੋਣੀ ਏ ਰੋਜ਼ ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ ਨਿਤ ਕੰਟਰੋਵਰਸੀ ਕ੍ਰੀਟ ਮਿਲੂਗੀ ਸੱਚ ਬੋਲੇਗਾ ਤਾਂ ਮਿਲੂ 295 ਜੇ ਕਰੇਗਾ ਤਰੱਕੀ ਪੁੱਤ ਹੇਟ ਇਹ ਕਿੰਨੇ ਕਿਹਾ ਪਿਓ ਪੁੱਤ ਨੂੰ ਕਹਿੰਦਾ ਸਾਰੇ ਰਾਹ ਪਿਓ ਕਹਿੰਦਾ ਬਲਕੌਰ ਸਿਓ ਮੈਨੂੰ ਦੱਸਿਆ ਕਹਿੰਦੇ ਸਾਰੇ ਰਾਹ ਗਾਲਾਂ ਕੱਢਦੇ ਗਏ ਲੋਕ ਜਿਹੜਾ ਫੋਨ ਲਾਇਆ ਕਰੇ ਗਾਲ ਕੱਢਿਆ ਕਰੇ ਜਿਹੜਾ ਫੋਨ ਲਾਇਆ ਕਰੇ ਗਾਲ ਕੱਢਿਆ ਕਰੇ ਕਹਿੰਦਾ ਰੋਣ ਵਾਲਾ ਹੋ ਗਿਆ ਦੁਖੀ ਹੋ ਗਿਆ ਵੀ ਯਾਰ ਇਦਾਂ ਤੇ ਮੈਂ ਮਾੜਾ ਕੁਝ ਨਹੀਂ ਕੀਤਾ ਇਹਨਾਂ ਨੇ ਸਾਰਿਆਂ ਨੇ ਵੈਰੀ ਬਣ ਗਏ ਮੇਰੇ ਮੈਂ ਤੁਹਾਨੂੰ ਪੁੱਛਦਾ ਵੀਰ ਕਦੇ ਅਜੇ ਤੱਕ ਮੈਂ ਗੁਰੂ ਦੇ ਵਿਰੁੱਧ ਬੋਲਿਆ ਆਪਣੀ ਜਿੰਦਗੀ ਸਾਧਾਂ ਦੇ ਵਿਰੁੱਧ ਬੋਲੋ ਠੋਕ ਕੇ ਬੋਲਿਆ ਪਖੰਡ ਦੇ ਵਿਰੁੱਧ ਲੁੱਟ ਦੇ ਵਿਰੁੱਧ ਤੰਡੇ ਦੇ ਵਿਰੁੱਧ ਠੋਕ ਕੇ ਬੋਲਿਆ ਨਾ ਪਰ ਇਹ ਕਹਿੰਦੇ ਇਹ ਨੇ ਵੀ ਗੁਰੂ ਦਾ ਦੁੱਖ ਹੀ ਹੈ ਹਰ ਵੇਲੇ ਸਿਕਿਉਰਿਟੀ ਤੇ ਜਿੱਤੇ ਗੋਲੀ ਵੱਜੀ ਸੀ ਨਾ ਮੈਨੂੰ ਸੱਚੀ ਆਪਣੇ ਵਾਲਾ ਅਟੈਕ ਯਾਦ ਆ ਗਿਆ ਸੀ ਐਂ ਬਲੋਰੋ ਗੱਡੀ ਸੀ ਐਂ ਅੱਗੇ ਲਾਤੀ ਸੀ ਐਂ ਗੋਲੀਆਂ ਚੱਲੀਆਂ ਸੀ ਭਪਿੰਦਰ ਸਿੰਘ ਨੂੰ ਮਾਰਤਾ ਸੀ ਮੈਂ ਪਿਛਲੀ ਸੀਟ ਤੇ ਗੱਡੀ ਵੱਡੀ ਸੀ ਕੱਢ ਕੇ ਲੈ ਗਈ ਧੱਕ ਕੇ ਲੈ ਗਈ ਜੇ ਗੱਡੀ ਉਹਦਾਂ ਦੀ ਹੁੰਦੀ ਤੇ ਭੋਗ ਸਾਰਿਆਂ ਦਾ ਹੀ ਪੈ ਜਾਂਦਾ ਨਾਲ ਹੀ ਪਰ ਮੈਂ ਕਿ ਤੁਹਾਨੂੰ ਗੱਲ ਪੁੱਛੀ ਜਾਂਦਾ ਮੈਨੂੰ ਜਵਾਬ ਦੇ ਵੀਰੋ ਸਿੱਧੂ ਦਾ ਮਰਨਾ ਸਾਹ ਰੋਕਣੇ ਸਾਹ ਰੋਕਤੇ ਕਿਸੇ ਬੰਦੇ ਦੇ ਇਨਸਾਨ ਦੇ ਤੇ ਭਪਿੰਦਰ ਸਿੰਘ ਦੇ ਸਾਹ ਰੋਕਣੇ ਇਹ ਕੰਮ ਮਾਰਨਾ ਕਿਸੇ ਨੂੰ ਕੰਮ ਸੇਮ ਹੈ ਕਿ ਨਹੀਂ ਸੇਮ ਹੈ ਨਾ ਪਰ ਉਹ ਤੇ ਕਹਿੰਦੇ ਨੇ ਅਸੀਂ ਗੈਂਗਸਟਰਾਂ ਅਸੀਂ ਲੈਨੇ ਆ ਜਿੰਮੇਵਾਰੀ ਪਰ ਜਿਨ੍ਹਾਂ ਨੇ ਸਾਡੇ ਤੇ ਛਬੀਲ ਲਾਈ ਸੀ ਭਲਾ ਇਹ ਕੰਮ ਕਿਦੇ ਵਾਲਾ ਕੀਤਾ ਸੀ ਗੱਜ ਕੇ ਦੋਸੀਓ ਹੋਰ ਕਾ ਚੀਏ ਅੱਛਾ ਤੇ ਉਹ ਆਪਣੇ ਆਪ ਨੂੰ ਕਹਿੰਦੇ ਕੀ ਉਹ ਕਹਿੰਦੇ ਨੇ ਅਸੀਂ ਬੰਦੇ ਮਾਰਨ ਵਾਲੇ ਬੰਦੇ ਆ ਉਹ ਤਾਂ ਕਹਿੰਦੇ ਨੇ ਅਸੀਂ ਤੇ ਯਾਰ ਜੀ ਦਾਨ ਦੇ ਭਗਤੀ ਲਾਇਨ ਹਰਸ ਨੂੰ ਲੈਣ ਮਲਾਏ ਅਸੀਂ ਤੇ ਭਗਤੀ ਕਰਾਉਣ ਵਾਲੇ ਅਸੀਂ ਤੇ ਨਾਮ ਜਪਾਉਣੇ ਮੇਰੀ ਗੱਲ ਸੁਣੋ ਧਿਆਨ ਨਾਲ ਸੁਣਿਓ ਕਹਿੰਦੇ ਚਿੜਾ ਤੇ ਚਿੜੀ ਬੈਠੇ ਸੀ ਰੱਖ ਤੇ ਸ਼ਿਕਾਰੀ ਤੁਰਿਆ ਆਵੇ ਚਿੜੀ ਕਹਿੰਦੀ ਐ ਸ਼ਿਕਾਰੀ ਮਾਰੂ ਸ਼ਿਕਾਰੀ ਮਾਰੂ ਚਿੜਾ ਕਹਿੰਦਾ ਫਿਕਰ ਨਾ ਕਰ ਕਿਹੜੀ ਗੱਲ ਕੀ ਕਹਿੰਦਾ ਸਾਦਾ ਜਿਹਾ ਬੰਦਾ ਐ ਭੜਾ ਮਾਨਸ ਜਿਹਾ ਬੰਦਾ ਐ ਪਹਿਰਾਵਾ ਤੇ ਵੇਖ ਲੈ ਕਹਿੰਦਿਆ ਚਿੜੀ ਕਹਿੰਦੀ ਉੱਡ ਚਲੀਏ ਜਿੜਾ ਕਹਿੰਦਾ ਮੈਂ ਨਹੀਂ ਬੰਦਾ ਆਇਆ ਨੇੜੇ ਸਾਥ ਬਣ ਕੇ ਆਇਆ ਜਦੋਂ ਨੇੜੇ ਆਇਆ ਮਾਰਿਆ ਤੀਰ ਤੇ ਚਿੜਾ ਖਤਮ ਕਰਤਾ ਨਾਲ ਹੀ ਮਾਰ ਦਿੱਤਾ ਉਹ ਚਿੜੀ ਜਿਹੜੀ ਸੀ ਨਾ ਉਹ ਚਿੜੀ ਸੀ ਜਿਹੜੀ ਉਹ ਬਾਦਸ਼ਾਹ ਕੋਲ ਗਈ ਕਹਿੰਦੀ ਇਨਸਾਫ ਦਿਓ ਕਹਿੰਦੇ ਬਾਦਸ਼ਾਹ ਨੇ ਬੰਦਾ ਬੁਲਾ ਲਿਆ ਕਹਿੰਦੇ ਚਿੜੀਏ ਜਿਹੜੀ ਵੀ ਸਜ਼ਾ ਦੇਣੀ ਹੈ ਲੈ ਦੇ ਲੈ ਇਹਨੂੰ ਇਹ ਬੰਦੇ ਨੂੰ ਜਿਹੜੀ ਸਜ਼ਾ ਦੇਣੀ ਹੈ ਦੇ ਲੈ ਚਿੜੀ ਕਹਿੰਦੀ ਮੈਂ ਇੱਕੋ ਗੱਲ ਕਹਿਣੀ ਚਾਹੁੰਦੀ ਆ ਓਏ ਸ਼ਿਕਾਰੀਆ ਕਹਿੰਦੇ ਕੀ ਓਏ ਸ਼ਿਕਾਰੀਆ ਕਹਿੰਦਾ ਕੀ ਕਹਿੰਦੇ ਜੇ ਆਉਣਾ ਸੀ ਓਏ ਸ਼ਰਾਫਤ ਵਾਲਾ ਚੋਲਾ ਪਾ ਕੇ ਨਾ ਆਉਂਦਾ शिकारी बन, बन के आऊंगा सीधा जे शिकारी हैं ते शिकारी दिस जे धर्मी है ते धर्मी दिस जे गुंडा हैं ते गुंडा ही दिस जो हैगा वो दिस तू पहरेवाला आ गया धर्मियां वाला ਕਿਹੜਾ ਕਰ ਗਿਆ ਮੈਂ ਤੇ ਤੈਨੂੰ ਇੰਨਾ ਹੀ ਕਹਿਣਾ ਚਾਹੁੰਨੀ ਐ ਵੀ ਜੇ ਆਉਣਾ ਸੀ ਨਾ ਤੇ ਸ਼ਰਾਫਤ ਵਾਲਾ ਪਹਿਰਾਵਾ ਪਾ ਕੇ ਨਹੀਂ ਸੀ ਆਉਣਾ ਜੋ ਹੈਗਾ ਉਦਾਂ ਆਉਂਦਾ ਇਹਦੇ ਨਾਲੇ ਵੀ ਆਈ ਹੈ ਕਈ ਤੇ ਕਹਿੰਦੇ ਫੈਨ ਆ ਤੇਰੇ ਜਿਹੜਾ ਰੈਕੀ ਕਰਨ ਆਲਾ ਸੀ ਫੋਟੋ ਖਿਚਾ ਕੇ ਗਿਆ ਸੀ ਕਹਿੰਦਾ ਮੈਂ ਤੇਰਾ ਫੈਨ ਐ ਉਹਦਾ ਯਾਰ ਕਹਿੰਦਾ ਜਦੋਂ ਗੱਡੀ ਚ ਲਾਉਂਦਾ ਸੀ ਨਾ ਗੱਡੀਆਂ ਵਾਲੇ ਹਾਰਨ ਮਾਰ ਦੇ ਪਿੱਛੇ ਗੱਡੀ ਆ ਗਈ ਗੱਡੀ ਲੱਗ ਗਈ ਕਹਿੰਦੇ ਮੈਨਸ ਜੀ ਗੱਡੀ ਲੱਗੀ ਪਿੱਛੇ ਕਹਿੰਦਾ ਯਾਰ ਜਿਹੜੇ ਫੋਟੋ ਖਚਾਉਣ ਵਾਲੇ ਹੋਣਗੇ ਕੋਈ ਫੈਨ ਹੋਣਗੇ ਥੈਨ ਬਣਤੀ ਸ਼ਰਾਫਤ ਵਾਲੇ ਕੱਪੜੇ ਇਹ ਤੇ ਗੱਲ ਮੈਂ ਅੱਜ ਵੀ ਕਹਿਣੀ ਚਾਹੁੰਦਾ ਵੀ ਜਿੰਨੇ ਵੀ ਨੇ ਨਾ ਵੀਰੋ ਜਿਹੜੇ ਗੈਂਗਸਟਰ ਨੇ ਉਹ ਗੈਂਗਸਟਰ ਹੀ ਰਹਿਣ ਗੁੰਡੇ ਸ਼ਰਾਫਤਾਂ ਵਾਲੇ ਸ਼ਰਾਫਤ ਵਾਲਾ ਪਹਿਰਾਵਾ ਪਾ ਕੇ ਨਾਉ ਜਿੱਦਾਂ ਦੇ ਹੈਗੇ ਉਦਾਂ ਦੇ ਦਿਸਣ ਮਾਂ ਦਾ ਕੱਲਾ ਪੁੱਤ ਤੇ ਮੈਂ ਨਾ ਤੁਹਾਨੂੰ ਦੱਸਦਾ ਸੀ ਉਹਦੀ ਮਾਂ ਨੇ ਧੂੜਾ ਗੁੰਡਿਆ ਕੱਲੀ-ਕੱਲੀ ਮਾਰਵਾਤੀ ਕੱਲੀ-ਕੱਲੀ ਅੱਖਰਵਾਤੀ ਮੈਂ ਉਦੋਂ ਦੀਵਾਨ ਚ ਗੱਲ ਕਰਦਾ ਸੀ ਮੈਂ ਕਿਹਾ ਓਏ ਮਾਂ ਗੁਜਰੀ ਵੇਲੇ ਕੈਮਰਾ ਹੀ ਨਹੀਂ ਸੀ ਹੁੰਦਾ ਮਾਂ ਗੁਜਰੀ ਤਿਆਰ ਕਰਦੀ ਸੀ ਸਾਬ ਜਦਿਆਂ ਨੂੰ ਨਾ ਉਦੋਂ ਕੈਮਰਾ ਹੀ ਨਹੀਂ ਸੀ ਹੁੰਦਾ ਫੇਰ ਉਹ ਮਾਤਾ ਗੁਜਰੀ ਨੂੰ ੱੱੱਕਾ ਮਾਰਿਆ ਬੁਰਜ ਤੋਂ ਉਦੋਂ ਕੈਮਰਾ ਹੀ ਨਹੀਂ ਸੀ ਹੁੰਦਾ ਉਹ ਜਦੋਂ ਇੱਕ ਮਾਂ ਪੁੱਤ ਤੋੜਦੀ ਹੈ ਨਾ ਹਰ ਬੰਦਾ ਜੁੜਿਆ ਹੋਇਆ ਜਿਹੜਾ ਨਾ ਆਪਣੀ ਮਾਂ ਨੂੰ ਯਾਦ ਕਰਦਾ ਉੱਥੇ ਹਰ ਔਰਤਾ ਜੋ ਹਾਲ ਪਤਾ ਕਿਉਂ ਸਿੱਧੂ ਦੀ ਮਾਂ ਦਾ ਪੁੱਛਦੀ ਹੈ ਕਿਉਂਕਿ ਉਹ ਵੀ ਇੱਕ ਮਾਂ ਹੈ ਤੇ ਮੈਂ ਨਾ ਕੱਲ ਜਿੰਨਾ ਚਿਰ ਬੈਠਾ ਰਿਆ ਮੈਂ ਕਿਉਂਕਿ ਮੇਰਾ ਸੁਭਾਅ ਮੈਂ ਬੜੀ ਬਰੀਕੀ ਨਾਲ ਨੋਟ ਕਰਦਾ ਹੁੰਦਾ ਮੈਂ ਉਹਦੇ ਪਿਓ ਦਾ ਹੱਥ ਕਿੰਨਾ ਚਿਰ ਮੈਂ ਹੱਥ 'ਚ ਫੜੀ ਰੱਖਿਆ ਮੈਂ ਬੈਠਾ ਰਿਆ ਕੁਰਸੀ 'ਤੇ ਮੈਂ ਬਾਰ-ਬਾਰ ਮੈਂ ਤੁਹਾਡੀ ਸਿਹਤ ਤੇ ਕਹਾਂ ਤੁਹਾਡੀ ਸਿਹਤ ਕਿਵੇਂ ਮੈਂ ਮਾਂ ਨੂੰ ਪੁੱਛਾਂ ਠੀਕ ਐ ਪਿਓ ਮੈਨੂੰ ਗੱਲਾਂ ਦੱਸੀ ਜਾਵੇ ਮਾਂ ਨਾ ਹਰ 5 ਮਿੰਟ ਬਾਅਦ 2 ਕਿ ਮਿੰਟ ਬਾਅਦ 3 ਕਿ ਮਿੰਟ ਬਾਅਦ ਹੌਕਾ ਲਿਆ ਕਰੇ ਫਿਰ 2 ਕਿ ਮਿੰਟ ਬਾਅਦ ਵੱਡਾ ਸਾਰਾ ਹੌਕਾ ਲਿਆ ਕਰੇ ਮੇਰੇ ਕੋਲ ਉਹ ਮਾਂ ਜਿੰਨਾ ਚਿਰ ਬੈਠੀ ਰਹੀ ਕਰੀਬਨ 1 ਘੰਟਾ ਹਰ 2 ਮਿੰਟ ਬਾਅਦ ਹੋਕਾ ਉਹ ਰੋ ਨਹੀਂ ਸੀ ਰਹੀ ਸਿੱਧੂ ਦੀ ਮਾਂ ਨੇ ਅੱਖਾਂ ਨਹੀਂ ਭਰੀਆਂ ਮੇਰੇ ਸਾਹਮਣੇ ਪਿਓ ਰੋਇਆ ਪਰ ਮਾਂ ਨਹੀਂ ਰੋਈ ਪਰ ਮੈਂ ਵੇਖਦਾ ਸੀ ਹੋ ਕੇ ਲਈ ਜਾਂਦੀ ਸੀ ਪਿਓ ਗੱਲਾਂ ਸੁਣਾਈ ਜਾਂਦਾ ਸੀ ਉਹ ਹੋ ਕੇ ਲਈ ਜਾਂਦੀ ਸੀ ਹੋ ਕੇ ਲਈ ਜਾਂਦੀ ਸੀ ਜਿਹੜਾ ਉਹ ਥਾਂ ਮੈਂ ਅਨੰਕਿਆ ਮੈਂ ਕਿਹਾ ਤੁਹਾਡਾ ਪੁੱਤ ਆਪਣਾ ਨਾਮ ਇੰਨਾ ਅਮਰ ਕਰ ਗਿਆ। ਤੁਸੀਂ ਅਮਰ ਹੋ ਗਏ ਵੀ ਹਾਂ ਇਹ ਯਾਰੋ ਮੈਂ ਵੇਖ ਰਿਹਾ ਸੀ ਤੇ ਸੰਸਕਾਰ ਹੋਇਆ ਨਾ ਉੱਥੇ ਸਾਰਾ ਦਿਨ ਗੱਡੀਆਂ ਆਉਂਦੀਆਂ ਨੇ। ਲਾਈਨ ਲੱਗੀ ਰਹੀ ਲੋਕਾਂ ਦੀ। ਉੱਥੇ ਜਾਣ ਵਾਲਿਆਂ ਦੀ, ਉਹ ਥਾਂ ਨੂੰ ਵੇਖਣ ਵਾਲਿਆਂ ਦੀ। ਗੋਰੇ ਰੋਂਦੇ ਵੇਖੇ, ਕਾਲੇ ਰੋਂਦੇ ਵੇਖੇ। ਇੰਨਾ ਪਿਆਰ ਲੋਕ ਕਰਦੇ ਸੀ ਪਰ ਸਾਡਾ ਸੁਭਾਅ ਹੈ ਅਸੀਂ ਮਰਿਆਂ ਨਾਲ ਹੀ ਪਿਆਰ ਕਰਦੇ ਹਾਂ ਮਰਨ ਤੋਂ ਬਾਅਦ ਅਸੀਂ ਕਦਰ ਕਰਦੇ ਹਾਂ ਮਰਨ ਤੋਂ ਬਾਅਦ ਸਾਨੂੰ ਯਾਦ ਆਉਂਦੀ ਹੈ ਮਰਨ ਤੋਂ ਬਾਅਦ ਅਸੀਂ ਗੱਲਾਂ ਕਰਦੇ ਪਰ ਜੇ ਕਦਰ ਕਰਨੀ ਨਾ ਵੀਰੋ ਤੇ ਜਿਉਂਦਿਆਂ ਦੀ ਕਰੋ ਜਿਉਂਦਿਆਂ ਅਸੀਂ ਸਪਾਉਣ ਵਾਲੀ ਕਦਰ ਨਹੀਂ ਛੱਡਦੇ ਜਿਉਂਦਿਆਂ ਅਸੀਂ ਕੋਈ ਕਦਰ ਨਹੀਂ ਛੱਡਦੇ ਤੰਗ ਕਰਨ ਵਾਲੀ ਤੜਫਾਉਣ ਵਾਲੀ ਬਾਅਦ ਵਿੱਚ ਫਿਰ ਬੜੀਆਂ ਤੇ ਦੀਵੇ ਬਾਤ ਇਹ ਮੋਸ਼ਲੀ ਲੋਕ ਸੀ ਜਜਬਾਤੀ ਆਪਣੇ ਜਜਬਾਤਾਂ ਤੇ ਕਾਬੂ ਪਾਉਣਾ ਸਿੱਖੀਏ ਕਾਇਮ ਹੋਣਾ ਸੋ ਉਸ ਵੀਰ ਦਾ ਜਿਹੜਾ ਜਾਣਾ ਮੈਂ ਹੁਣ ਜਦੋਂ ਉਦੋਂ ਵਾਰਸੀ ਤੇ ਇੰਨੇ ਕ ਮੈਨੂੰ ਫੋਨ ਆਏ ਤੁਸੀਂ ਆਪਾਂ ਭਾਈ ਸਾਹਿਬ ਧਿਆਨ ਰੱਖਿਓ